ਹੈਲੋ YouTube family, ਸਵਾਗਤ ਹੈ ਜੀ ਮੇਰੇ ਚੈਨਲ ਵਿੱਚ। ਫੜਾਉਂਦੇ ਹਾਂ ਡੈਡੀ ਨੂੰ ਰੋਟੀ।
ਆ ਵੇਖੀ ਹੁਣ।
ਆਲ ਡੈਡੀ। ਬੋਬੀ, ਰੋਟੀ ਲੈ ਕੇ ਆਵਾਂ? ਹੁਣ ਬੋਬੀ ਨੂੰ ਵੀ ਫੜਾ ਦਿੰਨੀ ਆ। ਵੀਡੀਓ ਨੂੰ ਕੀਤਾ ਮੈਂ ਹੁਣ ਸਟਾਰਟ, ਨਾਈਟ ਦਾ ਟਾਈਮ ਹੋ ਗਿਆ।
ਆਲੂ ਮਟਰਾਂ ਦੀ ਸਬਜ਼ੀ ਤਰੀ ਵਾਲੀ, ਧਨੀਆ ਪਾ ਕੇ ਬੜੀ ਟੇਸਟੀ ਬਣੀ ਹੈ।
ਹਰੇਕ ਚੀਜ਼ ਹੀ ਸਵਾਦ ਬਣਦੀ ਹੈ ਵੈਸੇ।
ਸੁੱਕੀ ਨਹੀਂ ਸਬਜ਼ੀ ਸਵਾਦ ਲੱਗਦੀ, ਤਰੀ ਵਾਲੀ ਸਬਜ਼ੀ ਵਧੀਆ ਰਹਿੰਦੀ, ਰੋਟੀ ਵੀ ਰੱਜ ਕੇ ਖਾਧੀ ਜਾਂਦੀ।
ਆਲੂ ਜੇ ਖਾਂਦਾ ਹੁੰਦਾ ਬੋਬੀ, ਹਨਾ?
ਉਹਨੂੰ ਪੁੱਛ ਲੈ, ਘਿਓ ਪਾਉਣਾ ਸਬਜ਼ੀ 'ਚ?
ਬੋਬੀ, ਘਿਓ ਪਾਉਣਾ ਸਬਜ਼ੀ 'ਚ? ਥੋੜਾ ਜਿਹਾ ਪਾ ਦੇ। ਬਸ ਕਰ ਜੀ। ਟਾਈਮ ਕਾਫੀ ਹੋ ਗਿਆ ਨਾਈਟ ਦਾ, ਬਾਹਰ ਹਨੇਰਾ।
ਤਾਕਤ ਇੰਨੀ ਵੱਧ ਗਈ ਵੀ ਸਤਲੁਜ ਤੋਂ ਲੈ ਕੇ ਜਮਨਾ ਤੱਕ ਖਾਲਸਾ ਰਾਜ ਦਾ ਨਿਸ਼ਾਨ।
ਲਓ ਛਟਾ ਕੇ ਇਹ ਇਹਨੂੰ ਜਿਵੇਂ ਪਤਾ ਹੀ ਲੱਗ ਗਿਆ ਹੁੰਦਾ ਨਾ, ਇਹ ਉਹਦੇ ਨਾਲ ਗੱਲ ਕਰਦੀ ਪਈ ਆ।
ਨਹੀਂ ਨਹੀਂ, ਉਹ ਤਾਂ ਵੈਸੇ ਹੀ ਅਚਾਨਕ ਹੀ ਲਾ ਲਿਆ ਉਹਨੇ।
ਰਾਮਦੇਵ ਤੜਫਦਾ ਹੋਇਆ ਜ਼ਮੀਨ ਦੇ ਪੇਟ ਤੋਂ ਬੱਚਾ ਮਰ ਗਿਆ। ਸੋਚ ਲੈ ਹੈ ਸ਼ਿਕਾਰੀ ਹੈ, ਮਨ ਬੜਾ ਦਿਲ ਬੜਾ ਕੋਮਲ ਸੀ।
ਆ ਲੈ ਪਾਣੀ।
ਜੀਵ ਹੱਤਿਆ ਨੇ ਅੱਖਾਂ ਵਿੱਚ ਹੰਝੂ ਲੈ ਆਂਦੇ। ਵੈਸੇ ਸਾਨੂੰ ਹੁਕਮ ਹੈ ਗੁਰਾਂ ਦਾ।
ਰਾਤ ਦਾ ਟਾਈਮ ਹੈ, ਰੋਟੀਆਂ ਫੜਾ ਰਹੇ ਹਾਂ ਸਾਰਿਆਂ ਨੂੰ ਤੇ ਨਾਲ ਨਾਲ ਵਲੌਗ ਸਟਾਰਟ ਕੀਤਾ ਹੋਇਆ, ਨਾਲ ਨਾਲ ਹੀ ਕੰਮ ਹੋ ਰਿਹਾ। ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸਵੇਰ ਹੋ ਗਈ ਸੀਗੀ ਤੇ ਮੈਂ ਆਪਣਾ ਵਲੌਗ ਕੀਤਾ ਸਟਾਰਟ। ਦੇਖ ਸਕਦੇ ਹੋ, ਬਹੁਤ ਜ਼ਿਆਦਾ ਧੁੰਦ ਹੈ, ਇੰਨੀ ਮਤਲਬ ਜ਼ਿਆਦਾ ਵੀ ਨਹੀਂ ਹੈਗੀ। ਆਹ ਦੇਖੋ, ਮਤਲਬ ਠੀਕ ਹੀ ਹੈ, ਜ਼ਿਆਦਾ ਹੀ ਹੈ। ਜਾਂਦੇ ਹਾਂ ਘਰ।
ਟਾਈਮ 7:30 ਹੋ ਚੁੱਕੇ, 8 ਨਹੀਂ ਵੱਜੇ ਹਲੇ ਤੱਕ। ਖਲਾਰੇ ਖਲੂਰੇ ਚੱਕੀਏ। ਸੋ ਲਓ ਐਵਰੀਵਨ, ਸਫਾਈ ਹੋ ਗਈ ਆਪਣੀ। ਇੱਧਰ ਵੀ ਠੀਕ ਹੀ ਹੈ, ਸਫਾਈ ਹੋਈ ਵੀ ਹੈ। ਸੋ ਬਾਕੀ ਰਜ਼ਾਈਆਂ ਮੈਂ ਇੱਧਰਲੀ ਸਾਈਡ ਰੱਖ ਦਿੱਤੀਆਂ ਸੀ। ਸੋ ਹਾਂਜੀ, ਕੰਮ ਸਾਰਾ ਹੋ ਚੁੱਕਿਆ ਸੀ। ਇੱਧਰਲੀ ਸਾਈਡ ਮੈਂ ਆਪਣਾ ਜੋ ਵੀ ਹੈ ਕੱਪੜੇ ਕੱਢ ਚੁੱਕੀ ਹਾਂ। ਚਾਹ ਬਣਨ ਲੱਗੀ। ਮੈਂ ਲਗਾ ਰਹੀ ਹਾਂ ਝਾੜੂ। ਹਜੇ ਕਾਫੀ ਟਾਈਮ ਪਿਆ ਹੋਇਆ ਜਾਣ 'ਚ। ਮਿਲਦੇ ਹਾਂ ਸਾਰਾ ਝਾੜੂ ਲਗਾ ਕੇ। ਹਾਂਜੀ ਐਵਰੀਵਨ, ਝਾੜੂ ਲੱਗ ਗਿਆ, ਸਾਰੇ ਸਾਰੇ ਲਗਾ ਦਿੱਤਾ ਸੀਗਾ। ਐਨਾ ਦੇਖੋ ਖਲਾਰਾ ਆਇਆ, ਆਂਦੇ ਜਾਂਦੇ ਬੋਬੀ ਹੁਣੀ ਚੱਪਲਾਂ ਚੁੱਪਲਾਂ ਨਹੀਂ ਨਾ ਛੱਡਦੇ ਬਾਹਰ। ਵੈਸੇ ਜਿਵੇਂ ਪੁਰਾਣਾ ਸਮਾਨ, ਬੋਤਲਾਂ ਬੋਤਲਾਂ, ਅੱਗ ਉੱਗ ਲੱਗਦੀ ਪਈ ਉੱਧਰ। ਸੋ ਟਾਈਮ ਦੇਖ ਸਕਦੇ ਹੋ, ਪੂਰੇ 8 ਵੱਜ ਚੁੱਕੇ ਆ, ਹਲੇ ਕਾਫੀ ਟਾਈਮ ਪਿਆ ਹੈ। ਮੰਮੀ ਹੁਣੀ ਬਾਹਰ ਫਿਰਦੇ ਆ, ਇੱਧਰ ਚਾਹ ਰਿੱਝ ਰਿੱਝ ਕੇ ਕਮਲੀ ਹੋ ਗਈ ਹੈ। ਸੋ ਮੈਨੂੰ ਹੀ ਕਰਨਾ ਪੈਣਾ ਹੈ, ਸੈੱਟ ਹੈ। ਸੋ ਹੇ ਐਵਰੀਵਨ, ਮੈਂ ਹੋ ਗਈ ਤਿਆਰ।
ਆ ਜਾ, ਮੱਝ ਬੰਨ੍ਹ ਆਈਏ ਕਿ।
ਹਾਂਜੀ ਐਵਰੀਵਨ, ਮੈਂ ਆ ਚੁੱਕੀ ਸੀ ਘਰ। Then ਮੇਰਾ ਫੇਸ, ਆਈਬ੍ਰੋ ਸੈੱਟ ਕਰਵਾਈਆਂ ਨੇ, ਦੇਖ ਸਕਦੇ ਹੋ। ਮੈਨੂੰ ਕਾਫੀ ਮਤਲਬ ਕੁਐਸਚਨ ਵਿੱਚ ਮੈਸੇਜ ਆਉਂਦੇ ਸੀ, ਦੀਦੀ ਤੁਸੀਂ ਆਪਣੀਆਂ ਆਈਬ੍ਰੋਜ਼ ਕਿਉਂ ਨਹੀਂ ਕਰਵਾਉਂਦੇ? ਇਹ ਵਾਲਾ ਸੂਟ ਆ?
ਹਾਂ।
ਅੱਛਾ, ਬਹੁਤ ਸੋਹਣਾ ਸੂਟ ਹੈ। ਦਿਖਦਾ ਪਿਆ ਕਲਰ? ਆ ਚੁੰਨੀ ਹੈ ਨਾ ਨਾਲ, ਸਟਾਲ।
ਸਟਾਲ।
ਅੱਛਾ ਠੀਕ ਹੈ, ਇਹ ਆ ਨਾਲ, ਬਹੁਤ ਸੋਹਣਾ।
Thank you.
ਇਹ ਮੇਰਾ ਨਹੀਂ ਹੈ ਪਰ ਇਹਨਾਂ ਦਾ ਹੈ। ਦੇਖ ਰਹੀ ਹਾਂ ਮੈਂ, ਬਹੁਤ ਜ਼ਿਆਦਾ ਸੋਹਣਾ ਹੈ ਸੂਟ। ਤੇ ਤੁਸੀਂ ਵੀ ਦੱਸਣਾ ਕਿਵੇਂ ਦਾ ਲੱਗਾ ਤੁਹਾਨੂੰ, ਕਿਉਂਕਿ ਆਪਾਂ ਤਾਂ ਸ਼ਾਪਿੰਗ ਆਪਣੀ ਪਹਿਲਾਂ ਕਰ ਲਈ ਸੀਗੀ ਜਦੋਂ ਠੰਡ ਸਟਾਰਟ ਹੋਈ ਸੀਗੀ। ਹੁਣ ਮੈਂ ਆਈ ਸੀ ਘਰ, ਹੁਣ ਮੈਂ ਪੀਂਦੀ ਹਾਂ ਚਾਹ, ਨਾਲ ਕੁਛ ਖਾਂਦੀ ਹਾਂ। ਵੈਸੇ ਤਾਂ ਉੱਥੋਂ ਵੀ ਆਉਣ ਲੱਗਿਆ ਚਾਹ ਰੋਜ਼ ਮਿਲਦੀ ਹੈ, ਹੈ ਨਾ, ਜਾਣ ਸਾਰ ਵੀ ਮਿਲਦੀ, ਆਉਣ ਸਾਰ ਵੀ, ਪਰ ਫਿਰ ਵੀ ਘਰੇ ਆਣ ਕੇ ਇੱਕ ਵਾਰੀ ਹੋਰ ਚਾਹ ਪੀਂਦੀ ਹਾਂ। ਉਸ ਤੋਂ ਬਾਅਦ ਕੱਪੜੇ ਵਗੈਰਾ ਚੇਂਜ ਕਰਦੀ ਹਾਂ। ਅਤੇ ਅੱਜ ਮੈਨੂੰ ਕੰਮ ਵੀ ਮਿਲਿਆ ਉੱਥੋਂ, ਜਿਹੜਾ ਕੰਮ ਮੈਂ ਕੰਪਲੀਟ ਕਰਨਾ ਅਤੇ ਕੱਲ੍ਹ ਆਪਣਾ ਜੋ ਵੀ ਹੈ ਟੈਸਟ ਦੇਣਾ ਉਹ ਕੰਮ ਦਾ। ਇਹਦੇ ਵਿੱਚ ਮੇਰੀ ਡਮੀ ਹੈ, ਡਮੀ, ਠੀਕ ਆ। ਮੈਨੂੰ ਕਾਫੀ ਸਾਰੇ ਕਹਿੰਦੇ ਸੀ ਕਿ ਡਮੀ ਕੀ ਹੁੰਦਾ ਹੈ, ਚਾਹੇ ਡਮੀ ਤੋਂ ਮਤਲਬ ਕਈ ਲਾ ਲਓ ਹੈ ਨਾ, ਬਹੁਤ ਜ਼ਿਆਦਾ ਡਰਦੇ ਆ ਮੇਰੇ ਏਰੀਏ ਵਿੱਚ, ਠੀਕ ਹੈ। ਪਰ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਜਿਹੜੇ ਬਿਊਟੀ 'ਚ ਕੰਮ ਕਰਦੇ ਆ, ਸਲੂਨ 'ਚ ਕੰਮ ਕਰਦੇ ਆ, ਆਪਾਂ ਬਹੁਤ ਹੈਲਪ ਮਿਲਦੀ ਹੈ ਡਮੀ ਤੋਂ। ਡਮੀ ਮੇਰੇ ਕੋਲ ਕਾਫੀ ਟਾਈਮ ਦੀ ਸੀ, ਪਰ ਅੱਜ ਦੇ ਟਾਈਮ 'ਚ ਇਹਨੇ ਮੇਰੀ ਬਹੁਤ ਹੈਲਪ ਦਿੱਤੀ। ਆਪਾਂ ਖੋਲ੍ਹਦੇ ਹਾਂ ਇਹਨੂੰ। ਇਹਨੂੰ ਮੈਂ ਇੱਥੇ ਆਪਣੇ ਟੇਬਲ 'ਤੇ ਸੈੱਟ ਕਰਦੀ ਹਾਂ। ਕੱਲ੍ਹ ਮੈਂ ਫਿਰ ਕੰਮ 'ਤੇ ਜਾਣ ਲੱਗੀ ਇਹਨੂੰ ਨਾਲ ਲੈ ਕੇ ਜਾਵਾਂਗੀ। ਇੱਕ ਮਿੰਟ, ਮੈਂ ਇਹਨੂੰ ਖੋਲ੍ਹਦੀ ਹਾਂ। ਇੱਧਰ ਦੇਖੋ ਡਮੀ, ਥੋੜ੍ਹਾ ਜਿਹਾ ਫੋਨ ਇੱਧਰ ਕਰਿਓ। ਇਹਦੇ ਹੇਅਰ ਨੇ, ਇਹ ਕੱਸ ਕੇ ਮੈਂ ਬੰਨੇ ਹੋਏ ਆ ਵੀ ਖਰਾਬ ਨਾ ਹੋਣ। ਤੇ ਡਮੀ, ਬਾਕੀ ਇਹਦੇ ਲਾਈਨਰ ਵਗੈਰਾ ਲਾਇਆ, ਸਿੰਪਲ ਸੀ ਉੱਦਾਂ।
ਸਾਫ਼ ਕੀਤੀ ਉੱਥੇ?
ਹਾਂ, ਤੇ ਇੱਥੇ ਲੌਕ ਵੀ ਹੈ। ਮੇਰਾ ਜਿਹੜਾ ਡਮੀ ਦੇ ਨਾਲ ਲੌਕ ਮਿਲਿਆ ਸੀ ਉਹ ਟੁੱਟ ਗਿਆ ਸੀ ਮੇਰੇ ਤੋਂ, ਪਰ ਸਲੂਨ 'ਚ ਐਕਸਟਰਾ ਕਾਫੀ ਪਏ ਸੀ, ਉਹਨਾਂ ਨੇ ਮੈਨੂੰ ਦੇ ਦਿੱਤੇ ਤੇ ਚਲੋ ਮੇਰੇ ਕੰਮ ਆ ਗਏ ਹਨ। ਹੁਣ ਮੈਂ ਇੱਥੇ ਇਹਨੂੰ ਟੇਬਲ 'ਤੇ ਸੈੱਟ ਕਰਾਂਗੀ ਤੇ ਆਪਣਾ ਜਿਹੜਾ ਵੀ ਕੰਮ ਮਿਲਿਆ ਆਪਣਾ ਅੱਗੇ ਟੈਸਟ ਲਈ ਰੈਡੀ ਕਰਨੇ ਹੇਅਰ ਸਟਾਈਲ, ਉਹ ਫਿਰ ਕੱਲ੍ਹ ਦੀਦੀ ਉੱਥੇ ਦੇਖਣਗੇ ਹੈ ਨਾ, ਟੈਸਟ ਲੈਣਗੇ ਮੇਰੇ ਤੋਂ। ਸੋ ਉਹਦੇ ਲਈ ਮੈਂ ਆਪਣਾ ਡੰਮੀ ਨੂੰ ਨਾਲ ਹੀ ਲੈ ਕੇ ਆਈ ਹਾਂ ਉੱਥੋਂ ਤੇ ਇਹਨੂੰ ਕੱਲ੍ਹ ਨਾਲ ਹੀ ਲੈ ਕੇ ਜਾਣਾ। ਦੇਖ ਸਕਦੇ ਹੋ ਇਹਦੇ ਹੇਅਰ ਬਹੁਤ, ਮਤਲਬ ਮੈਨੂੰ ਨਾ ਇੱਕ ਕਮੈਂਟ ਆਇਆ ਸੀ ਕੁਐਸਚਨ 'ਚ ਵੀ ਜਿਹੜਾ ਡੰਮੀ ਦੇ ਹੇਅਰ ਹੁੰਦੇ ਆ, ਇਹ ਰੀਅਲ ਹੁੰਦੇ ਆ ਕਿ ਕਿੱਦਾਂ ਹੁੰਦੇ ਆ? ਇਹ ਰੀਅਲ ਨਹੀਂ ਹੁੰਦੇ ਗੇ, ਰਬੜ ਹੁੰਦੀ ਆ, ਹੈ ਨਾ, ਰਬੜ ਦੇ ਵਾਲ ਹੁੰਦੇ ਆ। ਰੀਅਲ ਵਾਲਾਂ ਵਾਲੀ ਵੀ ਡੰਮੀ ਹੁੰਦੀ ਹੈ, ਪਰ ਉਹ ਜ਼ਿਆਦਾ ਮਹਿੰਗੀ ਆਉਂਦੀ ਹੈ। ਇਹ ਪਲਾਸਟਿਕ ਦੇ ਆ ਇਹਦੇ ਵਾਲ। ਮੈਂ ਇਹਦੀ ਰਬੜ ਖੋਲ੍ਹਦੀ ਹਾਂ, ਇੱਕ ਮਿੰਟ।
ਮੈਂ ਇਹਨੂੰ ਤਾਂ ਨਾਲ ਲੈ ਕੇ ਆਈ ਹਾਂ ਕਿਉਂਕਿ ਅੱਜ ਵਾਲਾ ਥੋੜ੍ਹਾ ਜਿਹਾ ਕੰਮ ਔਖਾ ਸੀਗਾ ਉਹਦੇ 'ਤੇ। ਮੇਰਾ ਹੁਣ ਕੱਲ੍ਹ ਨੂੰ ਟੈਸਟ ਆ, ਲੈਸ਼ ਵਾਲੇ ਸੀ ਹੇਅਰ ਸਟਾਈਲ। ਅਤੇ ਇੱਧਰ ਦੇਖ ਸਕਦੇ ਹੋ ਵਾਲ ਡਮੀ ਦੇ, ਜਿੱਦਾਂ ਰੀਅਲ ਲੇਡੀ ਦੇ ਵਾਲ ਨਹੀਂ ਹੁੰਦੇ, ਸੇਮ ਉੱਦਾਂ ਹੀ ਹੁੰਦੇ ਆ ਵਾਲ, ਪਰ ਇਹ ਪਲਾਸਟਿਕ ਦੇ ਆ, ਰੀਅਲ ਵਾਲ ਨਹੀਂ ਹੈਗੇ। ਦੇਖ ਸਕਦੇ ਹੋ, ਇਹ ਇੱਦਾਂ ਕਰਕੇ ਟੇਬਲ 'ਤੇ ਇੱਥੋਂ ਲੌਕ ਹੋਏਗੀ, ਇੱਥੋਂ ਮਤਲਬ ਕਿ ਲੌਕ ਕਰਾਂਗੀ। ਸੋ ਹੇ ਐਵਰੀਵਨ, ਇੱਥੇ ਤੁਸੀਂ ਟੇਬਲ ਦੇਖ ਸਕਦੇ ਹੋ, ਟੇਬਲ ਦਿਖਾਇਓ, ਟੇਬਲ ਜੋ ਵੀ ਹੈ, ਠੀਕ ਹੈ। ਟੇਬਲ ਦੇ ਉੱਪਰ ਇਹਨੂੰ ਮੈਂ ਸੈੱਟ ਕਰਾਂਗੀ, ਨੀਚੇ ਇਹਨੂੰ ਚੰਗੀ ਤਰ੍ਹਾਂ ਲੌਕ ਕਰ ਦਾਂਗੀ। ਉਸ ਤੋਂ ਬਾਅਦ ਇਹਦੇ 'ਤੇ ਹੇਅਰ ਡਿਜ਼ਾਈਨ ਕਰਾਂਗੀ ਅਤੇ ਆਪਣੀਆਂ ਸ਼ਾਰਟ ਵੀਡੀਓ ਜ਼ਰੂਰ ਆਉਣਗੀਆਂ, ਇੰਸਟਾਗ੍ਰਾਮ 'ਤੇ ਜ਼ਰੂਰ ਦੇਖਣਾ। ਮੈਂ ਇੱਕ ਦੋ ਹੇਅਰ ਸਟਾਈਲ ਸ਼ੇਅਰ ਕੀਤੇ ਸੀ, ਮੈਨੂੰ ਬਹੁਤ ਵਧੀਆ ਮੈਸੇਜ ਆਏ ਸੀਗੇ। ਆਪਾਂ ਤੁਹਾਡੇ ਲਈ ਹੋਰ ਵੀ ਮਤਲਬ ਕਿ ਹੇਅਰ ਸਟਾਈਲ ਲੈ ਕੇ ਆਉਂਗੀ ਮੈਂ ਤੁਹਾਡੇ ਲਈ। ਜੇਕਰ ਤੁਸੀਂ ਕਹੋਗੇ ਫੁੱਲ ਵੀਡੀਓ ਹੇਅਰ ਸਟਾਈਲ ਦੀਆਂ ਚਾਹੀਦੀਆਂ, ਉਹ ਵੀ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਸੋ ਇਹਨੂੰ ਮੈਂ ਚੰਗੀ ਤਰ੍ਹਾਂ ਲੌਕ ਕਰ ਦਿੱਤਾ, ਬਸ ਇੰਨਾ ਹੀ। ਇਹਦਾ ਸਿਰਫ ਇੱਥੋਂ ਸਿਰ ਹਿੱਲੇਗਾ, ਪਰ ਨੀਚੋਂ ਇਹ ਬਿਲਕੁਲ ਵੀ ਨਹੀਂ ਕਿਤੇ ਜਾਏਗੀ, ਕਿਉਂਕਿ ਇੰਨਾ ਹੇਅਰ ਸਟਾਈਲ ਕਰਨ ਸਮੇਂ ਆਪਾਂ ਨੂੰ ਸਿਰ ਇੱਧਰ ਉੱਧਰ ਵੀ ਕਰਨਾ ਪੈਂਦਾ, ਇਸ ਕਰਕੇ ਮੈਂ ਇਹਨੂੰ ਥੋੜ੍ਹਾ ਜਿਹਾ ਢਿੱਲਾ ਰੱਖਿਆ ਹੋਇਆ ਹੈ। ਸੋ ਇੱਥੇ ਠੀਕ ਹੈ। Then ਇਹਦੇ ਨਾਲ ਦੇਖ ਸਕਦੇ ਹੋ ਕੌਮ ਵੀ ਮੈਂ ਇੱਥੋਂ ਸਲੂਨ 'ਚੋਂ ਲੈ ਕੇ ਆਈ ਹਾਂ ਆਪਣਾ ਹੇਅਰ ਸਟਾਈਲ ਜੋ ਵੀ ਹੈ, ਇਹ ਵਾਲੇ ਸੈਕਸ਼ਨ ਵਾਲੇ ਕੌਮ, ਮਤਲਬ ਕਿ ਵਧੀਆ ਆਪਾਂ ਹੇਅਰ ਸਟਾਈਲ ਕਰ ਸਕਦੇ ਹਾਂ। ਇਸ ਕਰਕੇ ਮੈਂ ਸੋਚਿਆ ਕਿ ਮੈਨੂੰ ਹੈਲਪ ਦੇਗਾ, ਕਿਉਂਕਿ ਹੁਣ ਮੈਂ ਆਪਣਾ ਚੰਗੀ ਤਰ੍ਹਾਂ ਵੱਲ ਸਿੱਖਣਾ ਹੈ, ਕੱਲ੍ਹ ਨੂੰ ਮੇਰਾ ਟੈਸਟ ਹੋਣਾ ਉੱਥੇ। ਇਸ ਕਰਕੇ ਮੈਂ ਆਪਣਾ ਸਾਰਾ ਕੰਮ ਅੱਜ ਹੀ ਰੈਡੀ ਕਰ ਲਵਾਂ ਅਤੇ ਕੱਲ੍ਹ ਨੂੰ ਜਦੋਂ ਮੈਂ ਜਾਣ ਲੱਗੀ ਇਹਨੂੰ ਵਾਪਸ ਹੀ ਲੈ ਜਾਣਾ ਹੈ। ਬਾਕੀ ਅੱਜ ਦੀ ਵੀਡੀਓ ਇੰਨੀ ਹੀ। ਹੁਣ ਮੈਂ ਪੀਂਦੀ ਹਾਂ ਚਾਹ, ਨਾਲ ਕੁਛ ਖਾਂਦੀ ਹਾਂ ਅਤੇ ਉਸ ਤੋਂ ਬਾਅਦ ਮੈਂ ਆਪਣੇ ਕੱਪੜੇ ਵਗੈਰਾ ਚੇਂਜ ਕਰ ਲੈਂਦੀ ਹਾਂ। ਜੇਕਰ ਵੀਡੀਓ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ। ਅਤੇ ਬਾਕੀ ਯਾਰ ਹੱਸੋ ਨਾ, ਬਾਕੀ ਯਾਰ ਮੈਂ ਪੂਰੀ ਤਰ੍ਹਾਂ ਸੀਰੀਅਸ ਹਾਂ ਆਪਣੇ ਕੰਮ ਨੂੰ ਲੈ ਕੇ, ਠੀਕ ਆ, ਕਿਉਂਕਿ ਮੇਰਾ ਬਚਪਨ ਦਾ ਡਰੀਮ ਸੀ ਅਤੇ ਅੱਜ ਮੈਨੂੰ ਜਦੋਂ ਉੱਥੇ ਟੈਸਟ ਹੁੰਦੇ ਆ ਨਾ, ਮੈਨੂੰ ਹੌਲ ਜਿਹੇ ਪੈਂਦੇ ਆ। ਪਰ ਮੈਨੂੰ ਕਿਸੇ ਨੇ ਇਹ ਗੱਲ ਸਮਝਾਈ ਆ ਕਿ ਕਿਸੇ ਵੀ ਕੰਮ ਵਿੱਚ ਆਪਾਂ ਡਰਨਾ ਨਹੀਂ ਹੈਗਾ, ਪੂਰੀ ਤਰ੍ਹਾਂ ਸੀਰੀਅਸ ਹੋ ਕੇ ਆਪਾਂ ਕੰਮ ਕਰਨਾ, ਠੀਕ ਆ। ਮੈਂ ਆਪਣੇ ਕੰਮ ਨੂੰ ਲੈ ਕੇ ਬਹੁਤ ਜ਼ਿਆਦਾ ਸੀਰੀਅਸ ਆ। ਹੁਣ ਮੈਂ ਆਪਣਾ ਪੂਰੀ ਤਰ੍ਹਾਂ ਜੋ ਵੀ ਹੈ ਰੈਡੀ ਕਰ ਲਾਂ ਟੈਸਟ ਅਤੇ ਕੱਲ੍ਹ ਨੂੰ ਇਹਨੂੰ ਵਾਪਸ ਲੈ ਕੇ ਜਾਣਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਤੇ ਬਾਕੀ ਜਿਹੜੇ ਹੁਣ ਮੈਂ ਹੇਅਰ ਆਪਣਾ ਸਟਾਈਲ ਕਰੂੰਗੀ, ਸਾਰੀਆਂ ਪਿਕਸ ਇੰਸਟਾਗ੍ਰਾਮ ਮੇਰੀ ਆਈਡੀ ਤੁਸੀਂ ਦੇਖ ਸਕਦੇ ਹੋ ਸਕਰੀਨ 'ਤੇ, ਸਾਰੀਆਂ ਪਿਕਸ ਆਉਣਗੀਆਂ ਅਤੇ ਪਿਕ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਬਾਏ ਬਾਏ।